ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਪੁਰਬ ਹੈ। ਆਪ ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀ ਸਰਵਣ ਕਰਾਂਗੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਮੇਂ ਇੱਕ ਪੰਡਤਾਂ ਦਾ ਮੁੰਡਾ ਸੀ, ਜਿਹੜਾ ਕਿ ਚਾਰ ਜਮਾਤਾਂ ਪੜ੍ਹ ਗਿਆ। ਬੜੀ ਉਹਦੀ ਤੇਜ਼ ਬੁੱਧੀ ਤੇ ਉਹਦੀ ਮੱਤ ਬੜੀ ਚੰਚਲ। ਇੱਕ ਦਿਨ ਬਾਜ਼ਾਰ ਵਿੱਚ ਉਹ ਤੁਰਿਆ ਜਾਂਦਾ ਸੀ। ਉੱਥੇ ਚਾਰ ਬਜ਼ੁਰਗ ਪੰਡਤ ਕਿਸੇ ਸ਼ਲੋਕ ਦੀ ਵਿਚਾਰ ਕਰਨ ਡਏ ਸਨ। ਉਸ ਮੁੰਡੇ ਨੇ ਅਜਿਹੇ ਅਰਥ ਕੀਤੇ ਉਹਨਾਂ ਸ਼ਲੋਕਾਂ ਦੇ ਕਿ ਉਹ ਸਾਰੇ ਪੰਡਤ ਵੇਖਦੇ ਰਹਿ ਗਏ ਤੇ ਕਹਿੰਦੇ, ਵਾਹ ਬਈ ਵਾਹ, ਮੁੰਡੇ ਦੀ ਉਮਰ ਇੰਨੀ ਛੋਟੀ ਤੇ ਗਿਆਨ ਇੰਨਾ ਜ਼ਿਆਦਾ। ਜਦੋਂ ਉਹਦੀ ਵਾਹ ਵਾਹੀ ਕੀਤੀ ਤਾਂ ਉਹਨੂੰ ਫਿਰ ਇੱਦਾਂ ਸ਼ੱਕ ਜਿਹਾ ਪੈ ਗਿਆ ਵੀ ਮੇਰੇ ਵਰਗਾ ਵਿਦਵਾਨ ਕੋਈ ਨਹੀਂ ਹੈਗਾ। ਉਹ ਪੰਡਤਾਂ ਦਾ ਮੁੰਡਾ ਕਹਿੰਦਾ ਵੀ ਮੈਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਫਲਾਣੇ ਚੌਕ 'ਚ ਆਵਾਂਗਾ ਆਪਣੇ ਗ੍ਰੰਥ ਤੇ ਪੋਥੀਆਂ ਲੈ ਕੇ, ਜੇ ਕਿਸੇ ਪੰਡਤ ਨੇ ਮੇਰੇ ਨਾਲ ਬਹਿਸ ਬਸਈਆ ਕਰਨਾ ਹੋਵੇ ਤਾਂ ਉੱਥੇ ਆ ਜਿਓ। ਤਾਂ ਕੱਲ੍ਹ ਵਾਲੇ ਪੰਡਤ ਤੇ ਕੁਝ ਸਿਆਣੇ ਸਿਆਣੇ ਪੰਡਤ ਚੌਕ 'ਚ ਆ ਕੇ ਬਹਿ ਗਏ। ਜਿਹੜਾ ਗਾਂਹ ਹੋ ਕੇ ਉਹ ਜਵਾਨ ਮੁੰਡੇ ਨਾਲ ਬਹਿਸ ਕਰਦਾ ਸੀ ਨਾ, ਉਹੀ ਹਾਰ ਜਾਂਦਾ ਸੀ। ਸਾਰਿਆਂ ਪੰਡਤਾਂ ਕੋਲੋਂ ਜਿੱਤ ਗਿਆ। ਹਉਮੈ ਉਹਦੀ ਹੋਰ ਵੱਧ ਗਈ, ਕਿਉਂਕਿ ਉਹਨਾਂ ਨੇ ਕਿਹਾ ਵੀ ਇੰਨੀ ਛੋਟੀ ਉਮਰ 'ਚ ਐਡੀ ਤੀਕਸ਼ਣ ਬੁੱਧੀ ਇਹਦੀ। ਹੁਣ ਇਹਨੇ ਇੱਕ ਇਸ਼ਤਿਹਾਰ ਕੱਢਿਆ ਤੇ ਇਸ਼ਤਿਹਾਰ ਦੇ ਵਿੱਚ ਇਹਨੇ ਲਿਖਿਆ ਵੀ ਜੇ ਕੋਈ ਪੰਡਤ ਮੇਰੇ ਨਾਲ ਬਹਿਸ ਬਸਈਆ ਕਰਨਾ ਚਾਹੁੰਦਾ ਵਾ, ਉਹ ਕਰ ਸਕਦਾ ਵਾ, ਪਰ ਸ਼ਰਤ ਇਹ ਹੋਊਗੀ ਵੀ ਜੇ ਮੇਰੇ ਕੋਲੋਂ ਹਾਰ ਗਿਆ ਤਾਂ ਮੈਂ ਉਹਦੇ ਪੋਥੀਆਂ ਦੇ ਗ੍ਰੰਥ ਖੋਹ ਲੂੰਗਾ ਤੇ ਉਹਦੇ ਕੱਪੜੇ ਲਵਾ ਕੇ ਤੇ ਕਾਸ਼ੀ 'ਚ ਉਹਨੂੰ ਧੱਕੇ ਮਾਰ ਕੇ ਬਾਹਰ ਕੱਢੂੰਗਾ। ਇਹ ਇਸ਼ਤਿਹਾਰ ਨੇ ਕੱਢਿਆ ਤੇ ਕਾਸ਼ੀ, ਕਸ਼ਮੀਰ, ਬੰਗਾਲ ਸਾਰੀਆਂ ਥਾਵਾਂ ਤੇ ਭੇਜ ਦਿੱਤਾ। ਉੱਥੇ ਹੁਣ ਕੀ ਹੋਇਆ, ਬਹੁਤ ਸਾਰੇ ਪੰਡਤ ਆ ਗਏ, ਪੰਡਤਾਂ ਦਾ ਇਕੱਠ ਹੀ ਹੋ ਗਿਆ ਕਾਸ਼ੀ ਦੇ ਵਿੱਚ। ਪਰਮੇਸ਼ਵਰ ਨੇ ਐਸੀ ਖੇਡ ਵਰਤਾਈ, ਜਿਹੜਾ ਉਹਦੇ ਨਾਲ ਬਹਿਸ ਕਰਨ ਆਉਂਦਾ ਸੀ ਉਹੀ ਹਾਰ ਜਾਂਦਾ ਸੀ। ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਵੀ ਪੰਜ ਸੌ ਬ੍ਰਾਹਮਣਾਂ ਨੇ ਉਹਦੇ ਨਾਲ ਬਹਿਸ ਕੀਤੀ ਤੇ ਪੰਜ ਸੌ ਦਾ ਪੰਜ ਸੌ ਹੀ ਹਾਰ ਗਿਆ। ਮੁੜ ਕੇ ਉਹਨੇ ਫਿਰ ਸਾਰੇ ਪੰਡਤਾਂ ਦੇ ਕੱਪੜੇ ਲਵਾ ਕੇ ਉਹਨਾਂ ਨੂੰ ਫਿਰ ਧੱਕੇ ਮਾਰ ਕੇ ਕਾਸ਼ੀ ਚੋਂ ਬਾਹਰ ਕੱਢਿਆ ਵੀ ਇਹਨਾਂ ਨੂੰ ਤੇ ਅਕਲ ਹੀ ਕੋਈ ਨਹੀਂ ਹੈਗੀ, ਇਹ ਤਾਂ ਸਾਰੇ ਹੀ ਨਲਾਇਕ ਨੇ, ਮੂਰਖ ਲੋਕੋ, ਇਹਨਾਂ ਦੀ ਸੇਵਾ ਕਰਨ ਨਾਲ ਕੁਛ ਨਹੀਂ ਜੇ ਮਿਲਣਾ। ਹੁਣ ਹਾਰਿਆ ਬੰਦਾ ਤੇ ਸ਼ਰਮ ਦੇ ਮਾਰੇ ਘਰ ਵੀ ਨਹੀਂ ਜਾਂਦਾ। ਤਾਂ ਜਿਹੜੇ ਹਾਰੇ ਪੰਡਤ ਸਨ, ਕਾਸ਼ੀ ਤੋਂ ਬਾਹਰ ਇੱਕ ਬਹੁਤ ਵੱਡਾ ਦਰਖਤ ਸੀ, ਉਹਨਾਂ ਨੇ ਫਿਰ ਉੱਥੇ ਹੀ ਆਪਣਾ ਡੇਰਾ ਲਾ ਲਿਆ। ਜਿਹੜਾ ਵੀ ਮੌਸਮ ਆਇਆ ਉਹਨਾਂ ਨੇ ਉੱਥੇ ਹੀ ਹੰਢਾਇਆ। ਉਹ ਬਰਸਾਤਾਂ ਹੋਣ, ਧੁੱਪ ਹੋਣ, ਗਰਮੀ ਹੋਵੇ, ਠੰਡ ਹੋਵੇ, ਉਹਨਾਂ ਦਾ ਚਿਹਰਾ ਉਤਰਿਆ ਉਤਰਿਆ ਹੋਣ ਲੱਗ ਗਿਆ, ਹੱਡੀਆਂ ਮਾਸ ਛੱਡਣ ਲੱਗ ਗਈਆਂ, ਬਿਰਧ ਅਵਸਥਾ ਆਉਣ ਡਈ ਸੀ ਤੇ ਇੰਜ ਕਹਿ ਸਕਦੇ ਵਾਂ ਵੀ ਮੁਰਦਿਆਂ ਵਾਲਾ ਜੀਵਨ ਉੱਥੇ ਬਤੀਤ ਕਰਨ ਡਏ ਸਨ। ਇੱਧਰ ਹਾਰੇ ਹੋਏ ਪੰਡਤ ਤੇ ਇੱਧਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ, ਠੁਕਰਾਇਆਂ ਨੂੰ ਆਪਣੇ ਗਲ ਨਾਲ ਲਾਉਣ ਵਾਲੇ, ਸਰਬੱਤ ਦਾ ਭਲਾ ਕਰਨ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ, ਭੁੱਖਿਆਂ ਨੂੰ ਰੋਟੀ ਦੇਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ, ਨਿਥਾਵਿਆਂ ਦੀ ਥਾਂ ਸਤਿਗੁਰੂ ਸੱਚੇ ਪਾਤਸ਼ਾਹ, ਨਿਓਟਿਆਂ ਦੀ ਓਟ ਸਤਿਗੁਰੂ ਸੱਚੇ ਪਾਤਸ਼ਾਹ।
ਉਹਨਾਂ ਕੋਲ ਖਬਰ ਆਈ ਤੇ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਵੀ ਮਰਦਾਨਿਆ, ਚੱਲ ਕਾਸ਼ੀ ਚੱਲੀਏ, ਕਾਸ਼ੀ 'ਚ ਰੱਬ ਦੀਆਂ ਰੂਹਾਂ ਤੜਫ ਰਹੀਆਂ ਨੇ। ਜਿਹਨੂੰ ਲੋਕ ਕਹਿੰਦੇ ਸਨ ਵੀ ਇਹ ਦੇਵਤਾਪੁਰੀ ਹੈ, ਉੱਥੇ ਕਲਯੁਗ ਵਰਤ ਗਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਚੱਲ ਉਹਨਾਂ ਦੁਖੀਆਂ ਦਾ ਦਰਦ ਸੁਣੀਏ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਪਮਾ ਜੇ ਸੌ ਜਨਮ ਲੈ ਕੇ ਤੇ ਸੌ ਸਾਲ ਉਹਨਾਂ ਦੇ ਗੁਣ ਗਾਉਂਦੇ ਰਹੀਏ ਫਿਰ ਵੀ ਨਹੀਂ ਹੋ ਸਕਦੀ। ਜਿਹਦੇ ਗੁਣ ਬੇਅੰਤ ਨੇ ਉਹਦੇ ਗੁਣ ਜਿਹੜੇ ਕਥੇ ਨਹੀਂ ਜਾ ਸਕਦੇ ਕਦੇ ਵੀ। ਬੇਅੰਤਾ ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ। ਤੇਰੇ ਤਾਂ ਬੇਅੰਤ ਗੁਣ ਨੇ, ਮੈਂ ਤਾਂ ਕਦੇ ਗਾ ਹੀ ਨਹੀਂ ਸਕਦਾ ਇੰਨੇ ਗੁਣ। ਇਹ ਤਾਂ ਕਥਨ ਤੋਂ ਹੀ ਬਾਹਰੀ ਨੇ। ਜਿੱਥੇ ਹਾਰੇ ਹੋਏ ਪੰਡਤ ਬੈਠੇ ਸਨ, ਇੱਥੇ ਲਾਗੇ ਇੱਕ ਹੋਰ ਬੋਹੜ ਦਾ ਦਰਖਤ ਸੀ। ਮਰੇ ਹੋਏ ਕੁੱਤੇ ਦੀਆਂ ਹੱਡੀਆਂ ਪਤਾ ਨਹੀਂ ਕਿੰਨੇ ਚਿਰ ਦੀਆਂ ਉੱਥੇ ਪਈਆਂ ਸਨ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਆਸਣ ਉਹਦੇ ਲਾਗੇ ਲਾ ਲਿਆ। ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਰਬਾਬ ਕੱਢ, ਬਾਣੀ ਆਈ ਹੈ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਗਾਈ ਤੇ ਜਿਹੜੇ ਤਪਦੇ ਹਿਰਦੇ ਸਨ ਉਹਨਾਂ ਨੂੰ ਠੰਡਾ ਕਰ ਦਿੱਤਾ। ਰਬਾਬ ਭਾਈ ਮਰਦਾਨਾ ਜੀ ਨੇ ਕੱਢੀ ਹੈ ਤੇ ਉਹਦੀ ਤਲਬਾ ਸੁਰ ਕੀਤੀਆਂ। ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਸ਼ਬਦ ਉਚਾਰਨ ਕੀਤਾ, ਜਿਹਨੂੰ ਕਿ ਸੁਣ ਕੇ ਸਾਰੇ ਜੰਗਲ ਦੇ ਵਿੱਚ ਸ਼ਾਂਤੀ ਹੋ ਗਈ। ਇੰਝ ਆਖੋ ਵੀ ਜਿਹੜੀ ਅਰਦਾਸ ਉਹਨਾਂ ਪੰਡਤਾਂ ਨੂੰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕਰਨੀ ਚਾਹੀਦੀ ਸੀ, ਉਹੀ ਅਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਤਰਫੋਂ ਅਕਾਲ ਪੁਰਖ ਦੇ ਨਿਰਗੁਣ ਸਰੂਪ ਨੂੰ ਕੀਤੀ ਹੈ। ਬਾਣੀ ਦਾ ਭੋਗ ਪਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਨੈਣ ਖੁੱਲੇ। ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉਹਨਾਂ ਹਾਰੇ ਹੋਏ ਪੰਡਤਾਂ ਵੱਲ ਵੇਖਿਆ। ਮਹਾਰਾਜ ਨੇ ਆਖਿਆ, ਰੱਬ ਦੀ ਰਚਨਾ ਦੇ ਵਿੱਚ ਹੋ ਕੇ ਤੁਹਾਡੇ ਚਿਹਰੇ ਤੇ ਇੰਨੀ ਨਿਰਾਸ਼ਤਾ ਕਿਉਂ ਵਾ? ਇਹ ਤੁਹਾਡੇ ਚਿਹਰੇ ਇੰਨੇ ਮੁਰਝਾਏ ਕਿਉਂ ਹੋਏ ਆ? ਉਹਨਾਂ ਨੇ ਫਿਰ ਸਾਰੀ ਗੱਲ ਸੁਣਾਈ। ਉਹਨਾਂ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਇੱਕ ਜਗਜੀਤ ਨਾਂ ਦਾ ਪੰਡਤ ਵਾ, ਉਹ ਨੌਜਵਾਨ ਵਾ ਪਰ ਉਹਨੂੰ ਗਿਆਨ ਬਹੁਤ ਆ। ਉਹਦੇ ਕੋਲੋਂ ਅਸੀਂ ਹਾਰ ਗਏ ਵਾਂ। ਸਾਡੀਆਂ ਪੋਥੀਆਂ ਤੇ ਸਾਡੇ ਗ੍ਰੰਥ ਉਹਨੇ ਖੋਹ ਲਏ ਆ। ਸਾਡੇ ਕੱਪੜੇ ਲਵਾ ਕੇ ਉਹਨੇ ਸਾਨੂੰ ਕਾਸ਼ੀ ਚੋਂ ਬਾਹਰ ਕੱਢਤਾ। ਹੁਣ ਕਾਸ਼ੀ ਦਾ ਕੋਈ ਬੰਦਾ ਸਾਨੂੰ ਰੋਟੀ ਵੀ ਨਹੀਂ ਪੁੱਛਦਾ। ਉਹ ਕਹਿੰਦੇ ਵੀ ਇਹ ਤਾਂ ਨਲਾਇਕ ਲੋਕ ਨੇ, ਇਹਨਾਂ ਨੂੰ ਕੋਈ ਗਿਆਨ ਨਹੀਂ ਹੈਗਾ, ਇਹ ਜਗਜੀਤ ਕੋਲੋਂ ਹਾਰ ਗਏ ਨੇ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਦੀ ਪੰਡਤਾਂ ਨਾਲ ਗੱਲ ਹੋਣ ਰਹੀ ਤੇ ਉੱਥੋਂ ਜਗਜੀਤ ਪੰਡਤ ਆ ਗਿਆ। ਉਹਨੂੰ ਪਤਾ ਲੱਗ ਗਿਆ ਵੀ ਕੋਈ ਸਾਧ ਆਇਆ ਵਾ ਤੇ ਦਸ ਪੰਦਰਾਂ ਚੇਲੇ ਆਪਣੇ ਉਹ ਲੈ ਕੇ ਆ ਗਿਆ। ਨਾ ਤੇ ਉਹਨੇ ਰਾਧੇ ਰਾਧੇ ਕਿਹਾ, ਨਾ ਉਹਨੇ ਜੈ ਸ਼੍ਰੀ ਰਾਮ ਕਿਹਾ। ਆਉਂਦਿਆਂ ਸਾਰ ਆਖਣ ਲੱਗਾ, ਉਹ ਪੰਜਾਬੀ ਸਾਧਾ ਕੋਈ ਬਹਿਸ ਬਸਈਆ ਜਾਣਦੇ ਜੋ? ਮਹਾਰਾਜ ਨੇ ਆਖਿਆ ਨਹੀਂ। ਤੇ ਫਿਰ ਉਹ ਕਹਿੰਦਾ ਵੀ ਆਪਣੇ ਪੋਥੀ ਦੇ ਗ੍ਰੰਥ ਫਿਰ ਮੇਰੇ ਹਵਾਲੇ ਕਰ ਦਿਓ। ਉਹ ਆਂਦਾ ਤੇ ਨਾਲੇ ਆਪਣੇ ਕੱਪੜੇ ਲਾਹ ਕੇ ਇਹਨਾਂ ਨੰਗਿਆਂ ਨਾਲ ਰਲ ਜਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਪੋਥੀ ਪਰਮੇਸ਼ਵਰ ਕਾ ਥਾਨ ਹੈ, ਇਹ ਤਾਂ ਅਸੀਂ ਤੈਨੂੰ ਦੇਣਾ ਕੋਈ ਨਹੀਂ। ਦੂਜੀ ਗੱਲ ਇਹ ਵੀ ਅਸੀਂ ਇੰਨੇ ਕਮਜ਼ੋਰ ਨਹੀਂ ਤੈਨੂੰ ਆਪੇ ਆਪਣੇ ਕੱਪੜੇ ਲਾਹ ਕੇ ਦੇ ਦਈਏ, ਤੇ ਅਸੀਂ ਕਿਸੇ ਨਾਲ ਰਲਦੇ ਨਹੀਂ। ਜਿੱਥੇ ਵੀ ਅਸੀਂ ਗਏ ਆ ਅਸੀਂ ਆਪਣਾ ਪੰਥ ਨਿਰਾਲਾ ਹੀ ਚਲਾਇਆ ਵਾ, ਵੱਖਰਾ ਚਲਾਇਆ ਵਾ। ਉਹ ਆਂਦਾ ਵੀ ਜੇ ਇਦਾਂ ਨਹੀਂ ਕਰਨਾ ਫਿਰ ਮੇਰੇ ਨਾਲ ਬਹਿਸ ਬਸਈਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਦਾ ਇੱਕ ਬਚਨ ਅਸੀਂ ਸਾਰੇ ਸ਼ਾਮ ਨੂੰ ਪੜ੍ਹਦੇ ਵਾਂ, ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਬੀਸਰਿਆ। ਅਸਲੀ ਪੜ੍ਹਾਈ ਉਹਨੇ ਪੜ੍ਹੀ ਵਾ ਜਿਹੜਾ ਕਹਿੰਦਾ ਮੈਂ ਕੁਛ ਪੜ੍ਹਿਆ ਹੀ ਨਹੀਂ।
ਜਿਹੜਾ ਕੋਈ ਬਾਹਲੀਆਂ ਚੀਕਾਂ ਮਾਰਦਾ ਨਾ ਵੀ ਮੈਨੂੰ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਆ, ਵੇਦਾਂ ਦਾ ਗਿਆਨ ਆ, ਪੁਰਾਣਾਂ ਦਾ, ਸ਼ਾਸਤਰਾਂ ਦਾ ਗਿਆਨ ਆ, ਦਸਮ ਗ੍ਰੰਥ ਦਾ ਗਿਆਨ ਵਾ, ਉਹਨੂੰ ਗਿਆਨ ਨਹੀਂ ਹੁੰਦਾ। ਗਿਆਨ ਉਹਨੂੰ ਵਾ ਜਿਹੜਾ ਕਹਿੰਦਾ ਮੈਨੂੰ ਕੁਝ ਪਤਾ ਹੀ ਨਹੀਂ। ਇਹ ਹੁੰਦਾ ਸੱਚਾ ਇਲਮ। ਸਭ ਕੁਝ ਜਾਣਦਿਆਂ ਹੋਇਆਂ ਵੀ ਰੌਲਾ ਰੱਪਾ ਨਾ ਪਾਉਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜਗਜੀਤ ਪੰਡਤ, ਜੇ ਤੈਨੂੰ ਰੱਬ ਨੇ ਗਿਆਨ ਦਿੱਤਾ, ਇਹਦੇ ਨਾਲ ਲੋਕਾਂ ਦਾ ਭਲਾ ਕਰ, ਇਹਦੀ ਦੁਰਵਰਤੋਂ ਨਾ ਕਰ। ਉਹ ਆਂਦਾ, ਮਹਾਰਾਜ ਇੱਥੇ ਦੋ ਹੀ ਗੱਲਾਂ ਨੇ, ਜਾਂ ਤੇ ਬਹਿਸ ਵਸਈਆ ਕਰੋ ਜਾਂ ਮੇਰੀ ਸ਼ਰਤ ਪੂਰੀ ਕਰੋ। ਜਗਜੀਤ ਪੰਡਤ ਦੇ ਹਿਸਾਬ ਨਾਲ ਜੇ ਪੜ੍ਹ ਲਿਖ ਕੇ ਬਹਿਸ ਵਸਈਆ ਨਾ ਕੀਤਾ, ਫਿਰ ਪੜ੍ਹਾਈ ਦਾ ਫਾਇਦਾ ਕੀ ਹੋਇਆ? ਉਹ ਆਂਦਾ, ਮਹਾਰਾਜ ਜਾਂ ਬਹਿਸ ਵਸਈਆ ਕਰ ਲਓ ਜਾਂ ਫਿਰ ਮੇਰੀ ਸ਼ਰਤ ਪੂਰੀ ਕਰ ਦਿਓ। ਉਹਨੇ ਸੌਖਾ ਤੇ ਨਹੀਂ ਮੰਨਣਾ ਸੀ, ਉਹ ਟਲਿਆ ਹੀ ਨਹੀਂ। ਉਹਦੀ ਧੌਣ ਦੇ ਵਿੱਚ ਹਉਮੈ ਦਾ ਕਿੱਲਾ ਸੀ। ਲਾਜ਼ਮੀ ਜਿਹੀ ਗੱਲ ਆ ਵੀ ਹੋਣਾ ਸੀ, ਕਿਉਂਕਿ ਉਹ ਪੰਜ ਸੌ ਪੰਡਤਾਂ ਨੂੰ ਹਰਾ ਕੇ ਆਇਆ ਸੀ। ਉਹਨੇ ਆਖਿਆ, ਮਹਾਰਾਜ ਮੇਰੇ ਨਾਲ ਬਹਿਸ ਵਸਈਆ ਤੁਹਾਨੂੰ ਕਰਨਾ ਪੈਣਾ ਜਾਂ ਸ਼ਰਤ ਪੂਰੀ ਕਰਨੀ ਪੈਣੀ ਹੈ। ਸਮਝਾਉਣ ਤੋਂ ਬਾਅਦ ਵੀ ਜਦੋਂ ਨਾ ਟਲਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜੇ ਤੂੰ ਬਹਿਸ ਹੀ ਕਰਨੀ ਹੈ ਫਿਰ ਸਾਡੇ ਨਾਲ ਨਾ ਕਰ। ਮਹਾਰਾਜ ਨੇ ਆਖਿਆ, ਜੇ ਬਹਿਸ ਕਰਨੀ ਆ ਨਾ ਤੇ ਸਾਡੇ ਨਾਲ ਬਹਿਸ ਨਾ ਕਰ, ਜਿਹੜਾ ਕੁੱਤੇ ਦਾ ਕੁਰਨ ਪਿਆ ਨਾ ਉਹਦੇ ਨਾਲ ਬਹਿਸ ਕਰ ਲਾ। ਜਦੋਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬਚਨ ਆਖੇ, ਉਹਨੂੰ ਅੱਗ ਲੱਗ ਗਈ। ਉਹਨੇ ਆਖਿਆ, ਮਹਾਰਾਜ ਮੈਂ ਇਸ ਕੁੱਤੇ ਦੇ ਕੁਰਨ ਨਾਲ ਗੱਲ ਕਰਾਂ? ਮੈਂ ਇੰਨਾ ਨੀਵਾਂ, ਮੈਂ ਇੰਨਾ ਗਿਆ ਗੁਜ਼ਰਿਆ ਵਾਂ। ਮਹਾਰਾਜ ਕਹਿੰਦੇ, ਪੰਡਤ ਜੀ ਗੁੱਸਾ ਨਾ ਕਰੋ, ਇਹ ਹੋਰ ਕੋਈ ਨਹੀਂ, ਇਹ ਤੁਹਾਡਾ ਭਰਾ ਵਾ, ਤੁਹਾਡਾ ਲਹੂ ਆ, ਇਹ ਇਹ ਤੁਹਾਡਾ ਖੂਨ ਆ, ਇਹਦੇ ਨਾਲ ਤੁਸੀਂ ਗੱਲ ਨਹੀਂ ਕਰਨੀ। ਉਹ ਆਂਦਾ, ਮਹਾਰਾਜ ਮੇਰਾ ਭਰਾ ਕੁੱਤਾ, ਤੇ ਕੁੱਤਿਆਂ ਦੇ ਭਰਾ ਕੌਣ ਹੁੰਦੇ ਆ? ਤੇ ਮਹਾਰਾਜ ਨੇ ਆਖਿਆ, ਤੂੰ ਸਿਆਣਾ ਹੀ ਆ। ਆਂਦਾ, ਮਹਾਰਾਜ ਪਹਿਲਾਂ ਦੱਸੋ ਮੇਰਾ ਭਰਾ ਕਿਸ ਤਰ੍ਹਾਂ ਲੱਗਦਾ? ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਪੰਡਤ ਜੀ ਜੇ ਤੁਹਾਨੂੰ ਗੱਲਾਂ ਨਾਲ ਸਮਝਾਇਆ ਨਾ ਤੇ ਤੁਹਾਡੇ ਖਾਨੇ 'ਚ ਗੱਲ ਨਹੀਂ ਬਹਿਣੀ। ਇਤਿਹਾਸ 'ਚ ਜ਼ਿਕਰ ਆਉਂਦਾ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਪਵਿੱਤਰ ਖੜਾ ਉਸ ਕੁੱਤੇ ਦੀਆਂ ਹੱਡੀਆਂ ਨੂੰ ਲਾਈ। ਉਹ ਕੁੱਤੇ ਦੀਆਂ ਹੱਡੀਆਂ ਫਿਰ ਹਰਕਤ 'ਚ ਆ ਗਈਆਂ। ਉਹਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਪ੍ਰਣਾਮ ਕੀਤਾ। ਉਸ ਕੁੱਤੇ ਦੀ ਕੁਰੰਗ ਵਿੱਚੋਂ ਆਵਾਜ਼ ਆਈ, ਜਗਜੀਤ ਪੰਡਿਤ, जब आपको उपनिषदों में से, वेदों में से, स्मृतियों में से, शास्त्रों में से या पुराणों में से कोई संशय हो, कोई सवाल पूछना हो तो वो मुझसे पूछ लीजिए। ਇਹ ਬਾਤ ਸੁਣ ਕੇ ਜਗਜੀਤ ਹੈਰਾਨ ਰਹਿ ਗਿਆ। ਕਹਿੰਦਾ, ਮਹਾਰਾਜ ਤੁਸੀਂ ਇੰਨੀ ਸ਼ੁੱਧ ਹਿੰਦੀ ਬੋਲਣ ਡਏ ਜੇ, ਤੁਹਾਡੀ ਇਹ ਭੈੜੀ ਜੂਨ ਕਿਵੇਂ ਆ ਗਈ ਕੁੱਤਿਆਂ ਵਾਲੀ? ਤੁਹਾਡੀ ਇਹ ਦੁਰਦਸ਼ਾ ਕਿਸ ਤਰ੍ਹਾਂ ਹੋ ਗਈ? ਉਹ ਆਂਦਾ ਵੀ ਜਿਹੜਾ ਰੋਗ ਤੈਨੂੰ ਲੱਗਾ ਸੀ ਨਾ, ਉਹ ਹਉਮੈ ਦਾ ਰੋਗ ਮੈਨੂੰ ਵੀ ਲੱਗਾ ਸੀ। ਤੇ ਆਂਦਾ ਮੇਰੇ ਪਿੰਡ ਦੇ ਵਿੱਚ ਕੋਈ ਸਾਧੂ ਮਹਾਤਮਾ ਆ ਗਿਆ ਤੇ ਮੈਂ ਉਹਦੇ ਨਾਲ ਊਂ ਹੀ ਬੈਸੀ ਜਾਵਾਂ, ਵਿੱਦਿਆ ਦਾ ਹੰਕਾਰ ਹੀ ਮੈਨੂੰ। ਤੇ ਉਹ ਸਾਧੂ ਨੇ ਵਚਨ ਕਰ ਦਿੱਤਾ, ਅਰੇ ਬੈਠ, ਕੁੱਤੇ ਕੀ ਤਰ੍ਹਾਂ ਬਕ ਬਕ ਮਤ ਕਰ। ਸਾਧੂ ਦਾ ਬੋਲ ਨਹੀਂ ਵਿਅਰਥ ਜਾਂਦਾ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਫਿਰ ਆਂਦਾ, ਮੈਂ ਕਹਿ ਤਾ ਧੰਨ ਸਾਧੂ, ਉਹ ਤੁਹਾਡਾ ਬਚਨ ਪੂਰਾ ਹੋ ਗਿਆ। ਹੁਣ ਮੈਂ ਪੁੱਛਿਆ ਮੇਰਾ ਉਧਾਰ ਕਿਤਨਾ ਹੋਏਗਾ? ਉਹ ਆਂਦਾ, ਬੇਦੀਆਂ ਦੀ ਕੁਲ ਦੇ ਵਿੱਚ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਆਉਣਗੇ ਕਲਯੁਗ ਦੇ ਅਵਤਾਰ ਬਣ ਕੇ, ਉਹਨਾਂ ਦੀ ਚਰਨ ਛੋਹ ਜੇ ਤੈਨੂੰ ਪ੍ਰਾਪਤ ਹੋਊਗੀ, ਤੂੰ ਭਵ ਸਾਗਰ ਤੋਂ ਤਰ ਜਾਏਗਾ। ਜਗਜੀਤ ਪੰਡਤ, ਤੇਰੇ ਸਾਹਮਣੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਨੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਕੇ ਮੈਂ ਤੇ ਮੁਕਤ ਹੋ ਗਿਆ। ਜੇ ਤੂੰ ਮੁਕਤ ਹੋਣਾ ਚਾਹੁੰਦਾ, ਤੂੰ ਆਪਣਾ ਭਲਾ ਚਾਹੁੰਦਾ ਵਾ, ਇਹਨਾਂ ਦੇ ਚਰਨ ਫੜ ਲਾ, ਤੂੰ ਭਵ ਸਾਗਰ ਤੋਂ ਤਰ ਜਾਏਗਾ। ਉਹ ਫਿਰ ਜਗਜੀਤ ਪੰਡਤ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਢਹਿ ਪਿਆ। ਉਹਨੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ।
ਹਾਰੇ ਹੋਏ ਪੰਡਤਾਂ ਦੀਆਂ ਪੋਥੀਆਂ ਅਤੇ ਉਹਨਾਂ ਦੇ ਗ੍ਰੰਥ ਵਾਪਸ ਕੀਤੇ। ਮਹਾਰਾਜ ਸੱਚੇ ਪਾਤਸ਼ਾਹ ਦੇ ਲੜ ਲੱਗ ਕੇ ਉਹ ਫਿਰ ਸਿੱਖ ਬਣਿਆ। ਸੋ ਗੁਰਪਿਆਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਹੋਰ ਸਿੱਖ ਇਤਿਹਾਸ ਤੇ ਗੁਰਬਾਣੀ ਨਾਲ ਸੰਬੰਧਿਤ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।